ਸਤਿ ਸ਼੍ਰੀ ਅਕਾਲ ਜੀ, KURALI NEWS ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਸਿਟੀ ਥਾਣਾ ਕੁਰਾਲੀ ਦੇ ਵੱਲੋਂ ਐਸਐਚਓ ਦੀ ਪੂਰੀ ਟੀਮ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਕੱਲੀ ਕੱਲੀ ਗਲੀ ਦੇ ਵਿੱਚ ਕੱਲੇ ਕੱਲੇ ਕੋਠੇ ਦੇ ਉੱਪਰ ਜਾ ਕੇ ਚੈਕਿੰਗ ਕੀਤੀ ਗਈ ਕਿ ਕੋਈ ਵੀ ਇਹ ਚਾਈਨਾ ਡੋਰ ਕੋਈ ਬੱਚਾ ਇਸਤੇਮਾਲ ਨਾ ਕਰੇ, ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋ ਸਕੇ। ਐਸਐਚਓ ਦੇ ਵੱਲੋਂ, ਉਹਦੀ ਪੂਰੀ ਟੀਮ ਦੇ ਵੱਲੋਂ ਕੁਰਾਲੀ ਸ਼ਹਿਰ ਦੇ ਹਰ ਇੱਕ ਮਹੱਲੇ ਦੇ ਗਲੀ ਗਲੀ ਦੇ ਵਿੱਚ ਜਾ ਕੇ ਇਹ ਚੈਕਿੰਗ ਕੀਤੀ ਗਈ ਹੈ ਤੇ ਕੋਈ ਵੀ ਜਿਵੇਂ ਕਿ ਕੋਈ ਹੁੱਲੜਬਾਜ਼ੀ ਕਰਦੇ ਨੇ ਮੁੰਡੇ ਅੱਜ ਕੱਲ੍ਹ ਡੀਜੇ ਲਾ ਕੇ, ਉਹਨਾਂ ਤੇ ਵੀ ਸਖਤ ਉਹਨਾਂ ਨੂੰ ਵੀ ਸਖਤ ਸਖਤ ਦੇ ਨਾਲ ਵਾਰਨਿੰਗ ਦਿੱਤੀ ਗਈ ਹੈ। ਬਾਕੀ ਜਾਣੋ ਐਸਐਚਓ ਸਾਹਿਬ ਕੀ ਕਹਿਣਾ ਹੈ ਉਹਨਾਂ ਦਾ।
ਇਹ ਬਾਰੇ ਕੀ ਕਹਿਣਾ ਚਾਹੁੰਦੇ ਤੇ ਕੀ ਮੈਸੇਜ ਜਿਹੜਾ ਦੇਣਾ ਚਾਹੁੰਦੇ ਹੋ?
ਅ, ਸਰ, ਕੱਲ੍ਹ ਜੋ ਬਸੰਤ ਪੰਚਮੀ ਦਾ ਤਿਉਹਾਰ ਸੀ, ਉਹ ਮੌਸਮ ਦੀ ਖਰਾਬੀ ਦੇ ਵਜ੍ਹਾ ਕਾਰਨ ਲੋਕਾਂ ਵੱਲੋਂ ਨਹੀਂ ਮਨਾਇਆ ਗਿਆ, ਪਰ ਅੱਜ ਮੌਸਮ ਖੁੱਲ੍ਹਣ ਕਾਰਨ, ਧੁੱਪ ਹੋਣ ਕਾਰਨ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਕਾਫੀ ਜਗ੍ਹਾ 'ਤੇ ਪਤੰਗਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਅੱਜ ਸਵੇਰ ਤੋਂ ਹੀ ਆਪਣੇ ਕੁਰਾਲੀ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ। ਜੋ ਛੱਤਾਂ ਉੱਤੇ, ਰੂਫਟਾਪ ਦੇ ਉੱਤੇ ਨੌਜਵਾਨ ਕੋਈ ਪਤੰਗ ਉਡਾ ਰਹੇ ਨੇ, ਹੁੱਲੜਬਾਜ਼ੀ ਕਰ ਰਹੇ ਨੇ, ਉਹ ਛੱਤਾਂ ਉੱਤੇ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਉਹ ਕਿਸ ਤਰ੍ਹਾਂ ਦੀ ਕੀ ਡੋਰ ਵਰਤ ਰਹੇ ਹਨ। ਤਾਂ ਕਾਫੀ ਛੱਤਾਂ ਉੱਤੇ ਸਵੇਰ ਦੇ ਹੀ, ਅੱਜ ਸਵੇਰੇ ਵੀ, ਦੁਪਹਿਰੇ ਵੀ, ਅੱਜ ਹੁਣ ਸ਼ਾਮ ਤੱਕ ਸਾਰੇ ਹੀ ਆਪਣੇ ਜਿਹੜਾ ਕੁਰਾਲੀ ਦਾ ਏਰੀਆ ਕਵਰ ਕੀਤਾ ਗਿਆ, ਛੱਤਾਂ ਉੱਤੇ ਚੜ੍ਹਿਆ ਜਾ ਕੇ ਚੈੱਕ ਕੀਤਾ ਜਾ ਰਿਹਾ ਹੈ।
ਤੇ ਸਰ, ਜਿਹੜੇ ਅਹ, ਕੁਛ ਜਿਹੜੇ ਬੱਚੇ ਆ ਡੀਜੇ ਵਗੈਰਾ ਲਾਉਂਦੇ ਆ, ਹੁੱਲੜਬਾਜੀ ਕਰਦੇ ਆ, ਉਹਨਾਂ ਬਾਰੇ ਕੀ?
ਇਹਨਾਂ ਨੂੰ ਸਖਤ ਤਾੜਨਾ ਕੀਤੀ ਗਈ ਹੈ। ਜੇ ਕੋਈ ਇਸ ਤਰ੍ਹਾਂ ਵੀ, ਜੇਕਰ ਉਹ ਉੱਪਰ ਛੱਤ ਉੱਤੇ ਇਸ ਤਰ੍ਹਾਂ ਕੋਈ ਡੀਜੇ ਲਾ ਕੇ ਨਾਚ ਗਾਣਾ ਵੀ ਕਰਦੇ ਨੇ, ਤਾਂ ਖੁਦ ਵੀ ਉਹ ਕੋਈ ਸੱਟ ਖਾ ਸਕਦੇ ਨੇ, ਛੱਤ ਤੋਂ ਡਿੱਗ ਸਕਦੇ ਨੇ। ਉਹਨਾਂ ਦੇ ਮਾਪੇ ਨੂੰ ਹਦਾਇਤ ਕੀਤੀ ਗਈ ਹੈ, ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਸਖਤੀ ਨਾਲ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਉਹਦੇ 'ਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਊਗੀ, ਵੀ ਉਹ ਬੰਦ ਕਰਵਾਉਣੇ ਡੀਜੇ ਵਗੈਰਾ ਵੀ।
Thank you ਬਹੁਤ।
ਬਹੁਤ।